ਹਾਂਜੀ, ਬੱਚਾ ਮੇਰਾ 2 ਮਹੀਨੇ ਹੋਏ, ਜਾਣੀ 11ਵੇਂ ਮਹੀਨੇ 9 ਤਰੀਕ ਨੂੰ ਗਿਆ ਦੁਬਈ 'ਚ। ਤਾਂ ਉੱਥੋਂ ਪਤਾ ਨਹੀਂ ਹੁਣ ਕਿੱਦਾਂ ਬਣਾਇਆ ਕੰਮ। 13 ਦਿਨ ਰਿਹਾ ਅਮਰੀਕਾ 'ਚ। ਉੱਥੋਂ ਫਿਰ ਪਰਸੋਂ ਨਹੀਂ ਚੌਥ ਚੜ੍ਹਾਏ। ਇੱਥੇ ਫਿਰ ਰਾਤੀ 9:30 ਵਜੇ ਸਾਡੇ ਕੋਲ ਛੱਡ ਕੇ ਗਏ ਆ। ਹਾਂਜੀ, ਉਹਨੇ ਕੀਤੀ ਮੇਰੇ ਨਾਲ ਗੱਲ ਕੋਈ ਵੀ ਨਾ ਬਾਤ। ਹਾਂਜੀ, ਬੱਚਾ ਮੇਰਾ 2 ਮਹੀਨੇ ਹੋਏ, ਜਾਣੀ 11ਵੇਂ ਮਹੀਨੇ 9 ਤਰੀਕ ਨੂੰ ਗਿਆ ਦੁਬਈ 'ਚ। ਦੁਬਈ 'ਚ ਜਾ ਕੇ ਉਹਨੇ ਸਾਨੂੰ ਚੱਜ ਨਾਲ ਕੀਤਾ ਫੋਨ, ਤਾਂ ਉੱਥੋਂ ਪਤਾ ਨਹੀਂ ਹੁਣ ਕਿੱਦਾਂ ਬਣਾਇਆ ਕੰਮ, ਪਤਾ ਨਹੀਂ ਦਲਾਲ ਕੀਤਾ, ਪਤਾ ਨਹੀਂ ਹੁਣ ਕਿੱਦਾਂ ਕੀਤੀ ਆ। ਤਾਂ ਉੱਥੇ 13 ਦਿਨ ਰਿਹਾ ਅਮਰੀਕਾ 'ਚ।
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣ ਹੀ ਗਏ ਹੋਵੋਗੇ ਕਿ ਅਮਰੀਕਾ ਦੇ ਵਿੱਚ ਨਵੇਂ ਰਾਸ਼ਟਰਪਤੀ ਡੋਨਲਡ ਟਰੰਪ ਨੇ ਜੋ ਚੋਣਾਂ ਦੇ ਵਿੱਚ ਆਪਣੇ ਨਾਗਰਿਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਉਹ ਇਲੀਗਲ ਇਮੀਗ੍ਰੇਟਸ ਨੂੰ ਬਾਹਰ ਆਪਣੇ ਦੇਸ਼ ਤੋਂ ਕੱਢਣਗੇ, ਉਹਨਾਂ ਦੇ ਦੇਸ਼ ਵਾਪਸ ਭੇਜਣਗੇ। ਇਸੇ ਤਹਿਤ ਉਹਨਾਂ ਨੇ ਕੱਲ੍ਹ 104 ਭਾਰਤੀ, ਜਿਨ੍ਹਾਂ ਦੇ ਵਿੱਚੋਂ 33 ਪੰਜਾਬ ਦੇ ਸਨ, ਉਹਨਾਂ ਨੂੰ ਬੰਧਕ ਬਣਾ ਕੇ ਹੱਥਾਂ ਦੇ ਵਿੱਚ ਹੱਥਕੜੀਆਂ, ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਜੋ ਫੌਜ ਦੇ ਜਹਾਜ਼ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਏਅਰਪੋਰਟ 'ਤੇ ਭੇਜਿਆ। ਅਤੇ ਇਸ ਮੌਕੇ ਬਹੁਤ ਹੀ ਨਮੋਸ਼ੀ ਵਾਲੀ ਗੱਲ ਹੋਈ ਕਿ ਇਸ ਤਰ੍ਹਾਂ ਨੌਜਵਾਨ ਆਏ। ਪਰ ਉਸ ਤੋਂ ਵੀ ਵੱਡੀ ਗੱਲ ਹੈ ਜੋ ਹਰ ਕੋਈ ਇਸ ਸਮੇਂ ਗੱਲ ਕਰ ਰਿਹਾ ਹੈ ਕਿ ਜੋ ਵੀ ਡਿਪੋਰਟ ਹੋ ਕੇ ਆਏ ਨੇ, ਉਹਨਾਂ ਨੂੰ ਹੌਸਲਾ ਦਿਓ, ਮੋਟੀਵੇਟ ਕਰੋ, ਪੈਸੇ ਤਾਂ ਫੇਰ ਵੀ ਕਮਾ ਹੋ ਜਾਣਗੇ ਜੋ ਉਹਨਾਂ ਦੀ ਜ਼ਿੰਦਗੀ ਬਚ ਗਈ। ਕਿਉਂਕਿ ਜੋ ਇੱਕ ਹੋਰ ਘਟਨਾ ਘਟੀ ਹੈ, ਉਹ ਤੁਹਾਨੂੰ ਵੀ ਹਿਲਾ ਕੇ ਰੱਖ ਦੇਵੇਗੀ। ਜਲੰਧਰ ਨਜ਼ਦੀਕ ਪਿੰਡ ਦਾ ਨੌਜਵਾਨ ਦਵਿੰਦਰਜੀਤ ਸਿੰਘ, ਜੋ ਕਿ ਕੱਲ੍ਹ ਰਾਤ 9:30 ਵਜੇ ਪੁਲਿਸ ਵੱਲੋਂ ਉਸਦੇ ਘਰ ਪਹੁੰਚਾਇਆ ਗਿਆ ਅਤੇ ਨੌਜਵਾਨ ਚੁੱਪ ਚਪੀਤੇ ਆ ਕੇ ਸੌਂ ਗਿਆ, ਆਪਣੇ ਮਾਪਿਆਂ ਨਾਲ ਗੱਲਬਾਤ ਵੀ ਨਹੀਂ ਕੀਤੀ। ਸਵੇਰੇ ਤੜਕਸਾਰ 5 ਵਜੇ ਦੇ ਕਰੀਬ ਮੋਟਰਸਾਈਕਲ ਚੱਕਿਆ ਤੇ ਘਰੋਂ ਕਿਤੇ ਚਲਿਆ ਗਿਆ। ਹੁਣ ਤੱਕ ਇਸ ਨੌਜਵਾਨ ਦਾ ਕੋਈ ਵੀ ਥਹੁ ਪਤਾ ਨਹੀਂ ਹੈ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਮਾਂ ਦਾ ਇਹ ਪੁੱਤ ਹਾਲੇ ਤੱਕ ਵਿਆਹਿਆ ਵੀ ਨਹੀਂ ਸਨ। ਵੱਡਾ ਭਰਾ ਸੀ ਜੋ ਵਿਆਹਿਆ ਹੋਇਆ, ਪਰ ਇਸ ਨੌਜਵਾਨ ਦੇ ਚਲੇ ਜਾਣ ਦੇ ਕਰਕੇ ਮਾਪਿਆਂ ਦਾ ਕਾਫੀ ਬੁਰਾ ਹਾਲ ਹੈ, ਜਿਨ੍ਹਾਂ ਦਾ ਕਹਿਣਾ ਕਿ ਪੈਸਾ ਤਾਂ ਗਿਆ ਹੀ, ਜੇਕਰ ਉਹਨਾਂ ਦੇ ਪੁੱਤ ਨੂੰ ਵੀ ਕੁਝ ਹੋ ਗਿਆ ਤਾਂ ਉਹ ਇਹ ਸਦਮਾ ਕਿਵੇਂ ਬਰਦਾਸ਼ਤ ਕਰਨਗੇ। ਤਾਂ ਦੱਸ ਦਈਏ ਕਿ ਇਸ ਮੌਕੇ ਸਾਰੇ ਪੰਜਾਬੀਆਂ ਨੂੰ ਆਪਣੇ ਭੈਣ ਭਰਾਵਾਂ ਦੇ ਨਾਲ ਖੜ੍ਹਨ ਦੀ ਲੋੜ ਹੈ, ਕਿਉਂਕਿ ਉਹਨਾਂ ਦੀ ਇਸ ਵਿੱਚ ਕੋਈ ਗਲਤੀ ਵੀ ਨਹੀਂ ਲੱਗਦੀ। ਜੇਕਰ ਸਰਕਾਰਾਂ ਦੇ ਵਿੱਚ ਕਮੀਆਂ ਨਾ ਹੁੰਦੀਆਂ ਤਾਂ ਇੱਥੇ ਹੀ ਉਹ ਕੰਮ ਕਰਦੇ। ਤੇ ਇਸੇ ਤਹਿਤ ਜੋ ਖਹਿਰਾ ਸਾਹਿਬ ਨੇ ਘੇਰਿਆ ਭਗਵੰਤ ਮਾਨ ਸਰਕਾਰ ਨੂੰ।
ਦੋਸਤੋ, ਪਹਿਲਾਂ ਤਾਂ ਮੇਰੀ ਫਤਿਹ ਕਬੂਲ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਅਫਸੋਸ ਦੀ ਗੱਲ ਹੈ ਕਿ ਸਾਡੇ ਦੇਸ਼ ਦੇ ਨਾਗਰਿਕ ਅਮਰੀਕਾ ਨੇ ਡਿਪੋਰਟ ਕੀਤੇ ਨੇ। ਅੱਜ ਉਹਦਾ ਜਹਾਜ਼ ਜਿਹੜਾ ਵਾ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੇ ਤੁਸੀਂ ਸਾਰਿਆਂ ਨੇ ਦੇਖਿਆ ਕਿ ਕਿਸ ਤਰ੍ਹਾਂ ਅਮਰੀਕਾ ਦਾ ਫੌਜੀ ਜਹਾਜ਼ ਉਹਨਾਂ ਨੂੰ ਲੈ ਕੇ ਆਇਆ। ਪਤਾ ਇਹ ਲੱਗਿਆ ਕਿ ਸਾਰਾ ਰਾਹ ਉਹਨਾਂ ਨੂੰ ਹੱਥਕੜੀਆਂ ਲਾ ਕੇ ਇੱਥੇ ਲੈ ਕੇ ਆਏ ਨੇ। ਜਿਹੜਾ ਇਹ ਰੌਲਾ ਪੈ ਰਿਹਾ ਕਿ 205 ਇੰਡੀਅਨਸ ਡਿਪੋਰਟ ਕੀਤੇ ਨੇ, ਅਸਲ ਵਿੱਚ ਜਿਹੜਾ ਜਦੋਂ ਚੈੱਕ ਕੀਤਾ ਪ੍ਰੋਪਰ ਫੈਕਟ ਤਾਂ 104 ਨਾਗਰਿਕ ਜਿਹੜੇ ਨੇ ਇੰਡੀਆ ਦੇ, ਉਹ ਅਮਰੀਕਾ ਨੇ ਜਿਹੜੇ ਇਲੀਗਲ ਸਟੇ ਕਰ ਰਹੇ ਸੀ, ਉਹ ਡਿਪੋਰਟ ਕੀਤੇ ਨੇ। ਇਹਨਾਂ 104 ਦੇ ਵਿੱਚ 30 ਜਿਹੜੇ ਨੇ ਉਹ ਪੰਜਾਬ ਦੇ ਰਹਿਣ ਵਾਲੇ ਨੇ ਔਰ ਖਾਸ ਤੌਰ ਤੇ ਦੁਆਬੇ ਦੇ ਰਹਿਣ ਵਾਲੇ ਨੇ ਤੇ ਕੁਝ ਬੰਦੇ ਮੇਰੀ ਆਪਣੀ ਕਨਸਟੀਟੂਐਂਸੀ ਭੁਲੱਥ ਦੇ ਵੀ ਨੇ, ਸ਼ਾਇਦ ਚਾਰ ਨੇ, ਹਲੇ ਲਿਸਟ ਪੂਰੀ ਡਿਟੇਲ ਚ ਆਊਗੀ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨਾਲ ਹਮਦਰਦੀ ਪ੍ਰਗਟ ਕਰਦਾ ਵਾਂ, ਕਿਉਂਕਿ ਇਹ ਉਹ ਬੱਚੇ ਨੇ ਜਿਹੜੇ ਪੰਜਾਬ ਦੇ ਵਿੱਚ ਹਤਾਸ਼ ਹੋ ਕੇ, ਮਾਯੂਸ ਹੋ ਕੇ ਪਿਛਲੇ ਕੁਝ ਦਹਾਕਿਆਂ ਤੋਂ ਹੌਲੀ-ਹੌਲੀ ਪਹਿਲਾਂ ਸੈਂਕੜੇ, ਫਿਰ ਹਜ਼ਾਰਾਂ, ਫਿਰ ਹੁਣ ਲੱਖਾਂ ਦੀ ਤਾਦਾਦ ਵਿੱਚ ਵਿਦੇਸ਼ਾਂ ਵਿੱਚ ਜਾਣ ਲੱਗੇ ਔਰ ਪੈਸੇ ਬਹੁਤ ਲੱਗਦੇ ਇਹਨਾਂ ਦੇ। ਅਮਰੀਕਾ ਦੇ ਵਿੱਚ ਜਿਹੜਾ ਇਲੀਗਲ ਤਰੀਕੇ ਨਾਲ ਜਾਣਾ, ਚਾਹੇ ਉਹ ਕਿਸੇ ਰੂਟ ਨਾਲ ਜਾਣਾ, ਵਾਇਆ ਮੈਕਸੀਕੋ ਜਾਣਾ, ਕੋਲੰਬੀਆ ਦੇ ਜੰਗਲਾਂ ਚੋਂ ਜਾਣਾ, ਬਹੁਤ ਸਾਰੇ ਸਾਡੇ ਬੱਚੇ ਜਿਹੜੇ ਨੇ ਉਹ ਪਿਛਲੇ ਸਮੇਂ 'ਚ ਰਾਹ ਜਾਂਦੇ ਮਾਰੇ ਵੀ ਗਏ ਨੇ। ਇਹਨਾਂ ਦੇਸ਼ਾਂ ਵਿੱਚ ਦੀ ਇਹਨੂੰ ਕਹਿੰਦੇ ਨੇ ਡੋਂਕੀ ਰੂਟਸ, ਮਤਲਬ ਕਿ ਜਿੱਦਾਂ ਗਧੇ ਵਾਲੇ ਰੂਟ ਦੇ ਵਿੱਚ ਦੀ ਲੈ ਕੇ ਜਾਣਾ। ਹਰ ਤਰ੍ਹਾਂ ਦਾ ਖਤਰਾ ਹੈ ਰਾਹ ਦੇ ਵਿੱਚ, ਨਦੀਆਂ ਨੇ ਰਾਹ ਦੇ ਵਿੱਚ, ਜੰਗਲ ਨੇ, ਜਾਨਵਰ ਨੇ, ਐਟਸੈਟਰਾ ਐਟਸੈਟਰਾ। ਪਰ ਇੰਨੇ ਖਤਰੇ ਮੋਲ ਲੈ ਕੇ ਉਹ ਉੱਥੇ ਅਮਰੀਕਾ ਕਿਉਂ ਜਾਣਾ ਚਾਹੁੰਦੇ ਸੀਗੇ? ਕਿਉਂਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਪੜ੍ਹੇ ਲਿਖੇ ਨੌਜਵਾਨਾਂ ਨੂੰ, ਜਿਹੜੇ ਅੱਛੇ ਗ੍ਰੈਜੂਏਟ ਜਾਂ ਪੋਸਟ ਗ੍ਰੈਜੂਏਟ ਹੈ, ਇੱਥੇ ਕੋਈ ਨੌਕਰੀ ਉਹਨਾਂ ਨੂੰ ਦਿਸ ਨਹੀਂ ਰਹੀ ਸੀ। ਖੇਤੀ ਸਾਡੀ ਇੰਨੀ ਕਾਮਯਾਬ ਨਹੀਂ ਕਿਉਂਕਿ ਲੈਂਡ ਹੋਲਡਿੰਗਸ ਘਟ ਗਈਆਂ ਨੇ ਔਰ ਕੇਂਦਰ ਸਰਕਾਰ ਦਾ ਰਵੱਈਆ ਜਿਹੜਾ ਇੱਕ ਪੱਖਪਾਤੀ ਆ, ਉਹਦੇ ਕਰਕੇ ਕੋਈ ਬਹੁਤ ਲਾਹੇਵੰਦ ਕਿੱਤਾ ਨਹੀਂ ਰਿਹਾ ਖੇਤੀ। ਇੰਡਸਟਰੀ ਬਹੁਤੀ ਪੰਜਾਬ ਦੇ ਵਿੱਚ ਹੈ ਨਹੀਂ, ਬਾਰਡਰ ਸਟੇਟ ਆ। ਤੇ ਅਮਰੀਕਾ ਜਾਂਦੇ 40 ਤੋਂ 50 ਲੱਖ ਰੁਪਇਆ ਔਸਤਨ ਅਮਰੀਕਾ ਜਾਣ ਦਾ ਖਰਚਾ ਜਿਹੜੇ ਨੇ, ਚਾਹੇ ਉਹ ਏਜੰਟ ਰਾਹੀਂ ਜਾਂਦੇ ਆ, ਜਿੱਦਾਂ ਵੀ ਜਾਂਦੇ, 40-50 ਲੱਖ ਰੁਪਇਆ ਲੱਗਦਾ। ਹੁਣ ਇੱਕ ਵਾਰ ਜ਼ਰਾ ਸੋਚੋ ਕਿ ਜਿਨ੍ਹਾਂ ਨੇ 40-50 ਲੱਖ ਰੁਪਇਆ ਖਰਚ ਕੇ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਭੇਜਿਆ, ਅਮਰੀਕਾ ਭੇਜਿਆ ਖਾਸ ਤੌਰ ਤੇ, ਤੇ ਉਹ ਗੈਰ ਕਾਨੂੰਨੀ ਤੌਰ ਦੇ ਉੱਤੇ ਰਹਿ ਰਹੇ ਸੀਗੇ ਤੇ ਉੱਥੋਂ ਡਿਪੋਰਟ ਹੋ ਕੇ ਆ ਗਏ ਨੇ। 30 ਪਤਾ ਲੱਗਿਆ ਕਿ ਪੰਜਾਬ ਦੇ ਰਹਿਣ ਵਾਲੇ ਨੇ, 30 ਆਊਟ ਆਫ 104। ਇਹਦੇ 'ਚ ਹੁਣ ਤਿੰਨ ਚਾਰ ਪਹਿਲੂ ਆਉਂਦੇ ਨੇ ਇਹ ਸਾਰੇ ਡਿਪੋਰਟੇਸ਼ਨ ਵਿੱਚ। ਸਭ ਤੋਂ ਪਹਿਲਾਂ ਤਾਂ ਇਹ ਪਹਿਲੂ ਇਹ ਆ ਜਾਂਦਾ ਸਾਹਮਣੇ ਕਿ ਸਾਡੇ ਦੇਸ਼ ਵਿੱਚ, ਇਕੱਲੇ ਪੰਜਾਬ ਦੇ ਨਹੀਂ, ਹਰਿਆਣੇ ਦੇ ਨੇ 33, ਸ਼ਾਇਦ ਗੁਜਰਾਤ ਦੇ ਨੇ ਔਰ 33 ਦੇ ਕਰੀਬ ਤਕਰੀਬਨ ਹਰਿਆਣੇ ਦੇ ਨੇ। ਇਹਦਾ ਮਤਲਬ ਸਾਡੇ ਦੇਸ਼ ਦੇ ਲੋਕੀ ਇੱਥੋਂ ਦੇ ਸਿਸਟਮ ਨਾਲ ਖਫਾ ਨੇ, ਖੁਸ਼ ਨਹੀਂਗੇ। ਔਰ ਪੰਜਾਬ 'ਚ ਮੈਂ ਗੱਲ ਕਰਾਂ ਕਿ ਸਾਡੇ ਚੀਫ ਮਿਨਿਸਟਰ ਰੋਜ਼ ਸ਼ੋਰ ਮਚਾਉਂਦੇ ਨੇ ਕਿ ਰੰਗਲਾ ਪੰਜਾਬ ਬਣਾਤਾ ਮੈਂ ਪਿਛਲੇ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ, ਰੰਗਲਾ ਨਹੀਂਗਾ, ਇਹ ਕੰਗਲਾ ਸਾਬਤ ਹੋਇਆ ਵਾ। ਔਰ ਅੱਜ ਦੁਖਦਾਈ ਗੱਲ ਇਹ ਆ ਕਿ ਸਿਰਫ ਇੱਕ ਇਹਨਾਂ ਦਾ ਇੱਕ ਮਿਨਿਸਟਰ ਜਿਹੜਾ ਜਿਹਦੇ ਕੋਲ NRI department ਹੈ, ਸ਼ਾਇਦ ਉਹ ਗਿਆ ਉੱਥੇ। ਹੋਰ ਕੋਈ ਸੀਨੀਅਰ ਪੰਜਾਬ ਸਰਕਾਰ ਵੱਲੋਂ ਕੋਈ ਉੱਥੇ ਆਫੀਸਰ, ਕੋਈ ਮਿਨਿਸਟਰ, ਕੋਈ ਚੀਫ ਮਿਨਿਸਟਰ, ਅਗਰ ਫਰਜ਼ ਕਰੋ ਕੋਈ ਛੋਟੀ ਮੋਟੀ ਕੋਈ ਪ੍ਰਾਪਤੀ ਵਾਲੀ ਗੱਲ ਹੁੰਦੀ ਤਾਂ ਸਾਰਿਆਂ ਨੇ ਉੱਥੇ ਲਾਈਨ ਲੈ ਕੇ ਏਅਰਪੋਰਟ ਦੇ ਬਾਹਰ ਖੜੇ ਹੋਣਾ ਸੀਗਾ ਔਰ ਗੁਲਦਸਤੇ ਲੈ ਕੇ ਖੜੇ ਹੋਣਾ ਸੀਗਾ ਤੇ ਪਬਲਿਸਿਟੀ ਤੇ ਵਾਹ ਵਾਹ ਖੱਟਣੀ ਸਾਰੇ ਪੰਜਾਬ ਦੀ। ਪਰ ਜਦੋਂ ਚੁਣੌਤੀਆਂ ਦਾ ਸਮਾਂ ਵਾ, ਸਾਰੇ ਪਿੱਠ ਦਿਖਾ ਕੇ ਜਿਹੜੇ ਭੱਜ ਗਏ ਨੇ। ਮੇਰਾ ਆਪਣੀ ਕਨਸਟੀਟੂਐਂਸੀ ਦੇ ਲੋਕ ਨੇ ਮੈਨੂੰ ਕੁਝ ਪਿਛਲੇ ਇੱਕ ਦੋ ਦਿਨ ਤੋਂ ਜ਼ੁਕਾਮ ਔਰ ਟੈਂਪਰੇਚਰ ਟਾਈਪ ਫੀਲ ਹੋ ਰਿਹਾ, ਵਰਨਾ ਮੈਂ ਜ਼ਰੂਰ ਜਾਂਦਾ ਔਰ ਮੈਂ ਆਪਣੇ ਹਲਕੇ ਦੇ ਲੋਕਾਂ ਦੇ ਵਿੱਚ ਜਿਹੜੇ ਆਏ ਨੇ ਡਿਪੋਰਟ ਹੋ ਕੇ, ਇੱਕ ਦੋ ਦਿਨ ਚ ਉਹਨਾਂ ਦੇ ਘਰਾਂ ਤੱਕ ਪਹੁੰਚੂਗਾ ਔਰ ਜਿੰਨੀ ਹੋ ਸਕਦੇ ਉਹਨਾਂ ਦੀ ਇਮਦਾਦ ਤੇ ਮਦਦ ਵੀ ਕਰਾਂਗੇ। ਪਹਿਲੂ ਨੰਬਰ 1 ਇਹ ਆ ਕਿ ਪੰਜਾਬ 'ਚ ਮਾਯੂਸ ਨੇ ਸਾਡੇ ਨੌਜਵਾਨ ਔਰ ਆ ਪਿਛਲੇ ਥੋੜੇ ਸਮੇਂ 'ਚ ਇੱਕ ਰਿਪੋਰਟ ਆਈ ਸੀਗੀ ਕਿ ਇਕੱਲੇ ਕੈਨੇਡਾ ਵਿੱਚ ਸ਼ਾਇਦ ਕਿੰਨੇ ਬਿਲੀਅਨ ਡਾਲਰਸ ਸਿਰਫ ਐਜੂਕੇਸ਼ਨ ਦੀ ਫੀਸ ਦੇ ਕੇ ਸਾਡੇ ਨੌਜਵਾਨ ਕੈਨੇਡਾ ਵਿੱਚ ਗਏ ਨੇ। ਜਦੋਂ ਮੈਂ ਉਹਦੀ ਰੁਪਈਆਂ 'ਚ ਤਰਜਮਾਨੀ ਕੀਤੀ ਤਾਂ ਪਤਾ ਲੱਗਿਆ ਕਿ 25,000 ਕਰੋੜ ਰੁਪਇਆ ਇਕੱਲੇ ਇੱਕ ਸਾਲ ਵਿੱਚ ਸਿਰਫ ਐਜੂਕੇਸ਼ਨ ਪਰਪਸ ਵਾਸਤੇ ਸਾਡੇ ਨੌਜਵਾਨਾਂ ਨੇ ਖਰਚ ਕੇ ਤੇ ਕੈਨੇਡਾ ਪੜ੍ਹਾਈ ਦੇ ਆਧਾਰ ਤੇ ਗਏ। ਤੁਸੀਂ ਅੰਦਾਜ਼ਾ ਲਾ ਲਓ, ਜਿਹੜੇ ਇਹ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਜਾਂਦੇ ਨੇ ਜਾਂ ਹੋਰਨਾਂ ਦੇਸ਼ਾਂ ਵਿੱਚ ਜਾਂਦੇ ਨੇ ਵਰਲਡ 'ਚ, ਸ਼ਾਇਦ ਮੇਰਾ ਖਿਆਲ ਹੈ ਕਈ ਲੱਖ ਕਰੋੜ ਰੁਪਇਆ ਪੰਜਾਬ ਦਾ ਇਰੋਡ ਹੋ ਰਿਹਾ ਵਾ। ਇੱਕ ਤਾਂ ਪਹਿਲੂ ਇਹ ਹੈ ਕਿ ਪੰਜਾਬ ਸਰਕਾਰ ਜਿਹੜਾ ਕਲੇਮ ਕਰਦੀ, ਅੱਜ ਉਹਨਾਂ ਦੀ ਉਹ ਸਾਰੀ ਜਿਹੜੀ ਸੀਗੀ ਤਹਿਸ ਨਹਿਸ ਇਹਨਾਂ ਨੌਜਵਾਨਾਂ ਦੇ ਵਾਪਸ ਆਉਣ ਨਾਲ, ਡਿਪੋਰਟ ਹੋਣ ਨਾਲ ਹੋ ਗਏ। ਦੂਸਰਾ ਪਹਿਲੂ ਇਹਦੇ ਚ ਇੰਪੋਰਟੈਂਟ ਹੋਰ ਇਹ ਆ, ਇੱਕ ਪਾਸੇ ਸਾਡੇ ਦੇਸ਼ ਦੇ ਰਾਜ ਕਰਨ ਵਾਲੇ ਕਹਿ ਰਹੇ ਨੇ ਕਿ 2032 ਤੱਕ ਅਸੀਂ ਇੰਡੀਆ ਦੀ ਇਕਨੋਮੀ ਨੂੰ 10 ਟ੍ਰਿਲੀਅਨ ਡਾਲਰਸ, US dollars ਤੱਕ ਲੈ ਕੇ ਜਾਵਾਂਗੇ। ਅਗਰ 10 ਟ੍ਰਿਲੀਅਨ US dollars ਵੱਲ ਨੂੰ ਸਾਡਾ ਦੇਸ਼ ਵੱਧ ਰਿਹਾ ਹੁੰਦਾ ਤੇ ਫਿਰ ਸਾਡੇ ਬੱਚੇ ਗੈਰ ਕਾਨੂੰਨੀ ਢੰਗ ਨਾਲ 40-50 ਲੱਖ ਰੁਪਇਆ ਦੇ ਕੇ ਅਮਰੀਕਾ ਦੀ ਧਰਤੀ ਤੇ ਖਤਰਾ ਮੋਲ ਲੈ ਕੇ, ਜਾਨਾਂ ਗਵਾ ਕੇ ਕਿਉਂ ਜਾਂਦੇ? ਇਹਦਾ ਮਤਲਬ ਇਹ ਵੀ ਉਹਨਾਂ ਦਾ ਕਲੇਮ ਜਿਹੜਾ ਵਾ ਬੀਜੇਪੀ ਸਰਕਾਰ ਦਾ, ਕੇਂਦਰ ਸਰਕਾਰ ਦਾ, ਫੇਲ ਹੋ ਚੁੱਕਾ ਵਾ। ਇੱਕ ਪਹਿਲੂ ਇਹਦੇ ਚ ਇਹ ਆ, ਹੁਣ ਪੰਜਾਬ ਦੇ ਮਿਨਿਸਟਰ ਦਾ ਮੈਂ ਬਿਆਨ ਪੜ੍ਹ ਰਿਹਾ ਸੀਗਾ ਕਿ ਟਰੰਪ ਨੂੰ ਇਹਨਾਂ ਨੂੰ ਪੱਕੇ ਕਰ ਦੇਣਾ ਚਾਹੀਦਾ। ਟਰੰਪ ਦੀ ਕੋਈ ਝਾੜੂ ਦੀ ਸਰਕਾਰ ਤਾਂ ਹੈ ਨਹੀਂਗੀ, ਉਹਨਾਂ ਦੀ ਆਪਣੇ ਲਾਜ਼ ਨੇ। ਅਮਰੀਕਾ ਦੀ ਜਿਹੜੀ 278 ਸਾਲ ਪੁਰਾਣਾ ਇਹ ਦੇਸ਼ ਆਜ਼ਾਦ ਹੋਇਆ, ਉਹਨਾਂ ਨੇ ਇਲੈਕਸ਼ਨ ਵਿੱਚ ਪ੍ਰੋਮਿਸ ਕੀਤੀ ਸੀ ਕਿ ਜਿੰਨੇ ਵੀ ਦੂਸਰੇ ਦੇਸ਼ਾਂ ਦੇ ਨਾਗਰਿਕ ਅਮਰੀਕਾ ਦੇ ਵਿੱਚ ਇਲੀਗਲੀ ਐਂਟਰ ਹੁੰਦੇ ਨੇ, ਅਸੀਂ ਸਾਰਿਆਂ ਨੂੰ ਡਿਪੋਰਟ ਕਰਾਂਗੇ। ਇਹ ਇਲੈਕਸ਼ਨ ਇਸ਼ੂ ਸੀਗਾ ਅਮਰੀਕਨ ਜਿਹੜੀ ਹੁਣੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਹੋ ਕੇ ਹਟੀ ਔਰ ਟਰੰਪ ਜਿੱਤਿਆ ਇਸ ਮੁੱਦੇ ਦੇ ਉੱਤੇ। ਅਗਰ ਤਿੰਨ ਚਾਰ ਮੁੱਦੇ ਇੰਪੋਰਟੈਂਟ ਸੀ, ਉਹਨਾਂ 'ਚ ਇੱਕ ਇੰਪੋਰਟੈਂਟ ਬਹੁਤ ਮੁੱਦਾ ਸੀ। ਇੱਥੇ ਇਹ ਪੁਆਇੰਟ ਆਉਂਦਾ ਕਿ ਕੀ ਪੰਜਾਬ ਅਮਰੀਕਾ ਤੋਂ ਤੇ ਕੈਨੇਡਾ ਤੋਂ ਕੁਝ ਸੇਧ ਲਵੇਗਾ?
ਔਰ ਪੰਜਾਬ ਕੋਈ ਆਪਣਾ ਇਸ ਤਰ੍ਹਾਂ ਦਾ ਲਾਅ ਬਣਾਵੇਗਾ ਜਿਹਦੇ ਨਾਲ ਅਸੀਂ ਬਾਹਰਲੇ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਆਉਣ ਤੋਂ ਰੋਕ ਸਕੀਏ? ਅਗਰ ਉਹ ਬਣਾ ਸਕਦੇ ਨੇ, ਅਗਰ ਹਿਮਾਚਲ ਪ੍ਰਦੇਸ਼ ਲਾਅ ਬਣਾ ਸਕਦਾ, ਅਗਰ ਉੱਤਰਾਖੰਡ ਬੀਜੇਪੀ ਦੀ ਸਰਕਾਰ ਬਣਾ ਸਕਦੀ, ਅਗਰ ਗੁਜਰਾਤ ਸਾਡੇ ਸਿੱਖਾਂ ਦੇ ਪਰਿਵਾਰਾਂ ਨੂੰ ਕੱਚ ਇਲਾਕੇ ਚੋਂ ਡਿਪੋਰਟ ਕਰ ਸਕਦਾ, ਉਹਨਾਂ ਦੀ ਜ਼ਮੀਨਾਂ ਖੋਹ ਸਕਦਾ, ਤੇ ਰਾਜਸਥਾਨ ਦੇ ਵਿੱਚ ਸਾਨੂੰ ਜ਼ਮੀਨ ਲੈਣ ਦੀ ਅਧਿਕਾਰ ਨਹੀਂਗਾ। ਇਹ ਇੱਕ ਸਿਸਟਮੈਟਿਕ, ਇੱਕ ਵਰਲਡ ਦਾ ਸਿਸਟਮ ਹੈ ਕਿ ਹਰ ਦੇਸ਼, ਹਰ ਕੌਮ ਆਪਣੀ ਆਇਡੈਂਟੀਟੀ ਤੇ ਆਪਣੀ ਹੋਂਦ ਨੂੰ ਬਚਾਉਣ ਵਾਸਤੇ ਇਹ ਉਪਰਾਲੇ ਕਰਦੀ ਆ। ਜਿਹੜੇ ਇੱਥੋਂ ਮਿਨਿਸਟਰ ਨੇ ਕਿਹਾ ਕਿ ਜੀ ਉਹਨਾਂ ਨੂੰ ਪੱਕੇ ਕਰ ਦੇਣਾ ਚਾਹੀਦਾ ਵਾ, ਇਹ ਕੋਈ ਪੰਜਾਬ ਦੀ ਅਸੈਂਬਲੀ ਤਾਂ ਹੈ ਨਹੀਂਗੀ। ਤੁਸੀਂ ਪੰਜਾਬ ਦੀ ਅਸੈਂਬਲੀ 'ਚ ਇਹ ਬਿੱਲ ਪਾਸ ਕਰਕੇ ਦਿਖਾਓ ਕਿ ਜਿਹੜੇ ਬਾਹਰੋਂ ਆਉਂਦੇ ਨੇ ਗੈਰ ਪੰਜਾਬੀ, ਉਹ ਜੀ ਸਦਕੇ ਆਉਣ, ਲੇਕਿਨ ਆਹ ਸ਼ਰਤਾਂ ਸਾਡੀਆਂ ਪੂਰੀਆਂ ਕਰਕੇ ਆਉਣ। ਇਹ ਵੀ ਇੱਕ ਪਹਿਲੂ ਅੱਜ ਦੀ ਡੈਪੂਟੇਸ਼ਨ ਦਾ ਹੈ। ਤੇ ਅੰਤ ਵਿੱਚ ਨਾਲ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੂੰ 30 ਦੇ 30 ਜਿਹੜੇ ਡਿਪੋਰਟ ਹੋ ਕੇ ਆਏ ਨੇ ਪੰਜਾਬ, ਫਿਲਹਾਲ ਇਹ ਵਾਰਨਿੰਗ ਹੈ ਇਹ। ਇੱਕ ਤਾਂ ਇਹ ਜਿਹੜੇ 30 ਆਏ ਨੇ, ਜਿਹੜੇ ਉੱਜੜ ਗਏ ਨੇ, ਫਾਈਨੈਂਸ਼ੀਅਲੀ ਰੈਕ ਹੋ ਗਏ ਨੇ, ਸਾਰੇ ਕਰਜ਼ਈ ਹੋਣਗੇ, ਕਰਜ਼ਾ ਵਿਆਜ ਲੈ ਕੇ ਆਪਣੇ ਬੱਚਿਆਂ ਨੂੰ ਵਿਦੇਸ਼ਾਂ 'ਚ ਭੇਜਦੇ ਆ, ਆਪਾਂ ਨੂੰ ਆਮ ਰੂਟੀਨ ਜਾਣਕਾਰੀ ਆ। ਕੀ ਇਹਨਾਂ 30 ਦੇ ਵਾਸਤੇ ਪੰਜਾਬ ਸਰਕਾਰ ਕੋਈ ਗਵਰਨਮੈਂਟ ਜੌਬਸ ਦਾ ਪ੍ਰਬੰਧ ਕਰੇਗੀ? ਇਹਨਾਂ ਦੇ ਭਵਿੱਖ ਨੂੰ ਬਚਾਉਣ ਦਾ ਉਪਰਾਲਾ ਕਰੇਗੀ? ਅਗਰ 30 ਨੂੰ ਜੌਬਸ ਮਿਲ ਜਾਂਦੀਆਂ, I am very sure ਕਿ ਦੂਸਰੇ ਜਿਹੜੇ ਬੱਚੇ ਬਾਹਰ ਸੋਚ ਰਹੇ ਜਾਣ ਦੇ, ਜਿਨ੍ਹਾਂ ਨੂੰ ਪਤਾ ਲੱਗ ਗਿਆ ਕਿ ਉੱਥੋਂ ਕੱਢਿਆ ਜਾਵੇਗਾ, ਤਾਂ ਉਹ ਸ਼ਾਇਦ ਜਾਣਗੇ ਨਹੀਂ, ਇੱਥੇ ਪੜ੍ਹਨਗੇ, ਹਾਇਰ ਐਜੂਕੇਸ਼ਨ ਪ੍ਰਾਪਤ ਕਰਨਗੇ। ਆਈਲੈਟਸ ਦੇ ਕੋਰਸਸ ਛੱਡ ਕੇ ਉਹ ਆਈਏਐਸ ਤੇ ਆਈਪੀਐਸ ਦੀ ਤਿਆਰੀ ਕਰਨਗੇ। ਬਹੁਤ ਕਾਬਿਲ ਆ ਸਾਡੇ ਬੱਚੇ। ਇੱਕ ਇਹ ਵੀ ਪਹਿਲੂ ਆ ਕਿ ਕੀ ਪੰਜਾਬ ਸਰਕਾਰ ਉਹਨਾਂ ਦੇ ਭਵਿੱਖ ਦਾ, ਉਹਨਾਂ ਦੀ ਜਾਨ ਤੇ ਮਾਲ ਤੇ ਉਹਨਾਂ ਦੇ ਭਵਿੱਖ ਦੀ ਰਾਖੀ ਕਰਨ ਵਿੱਚ ਕਾਮਯਾਬ ਹੁੰਦੀ ਹੈ? ਔਰ ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਡਿਪੋਰਟ ਹੋਣੇ ਸ਼ੁਰੂ ਹੋ ਗਏ ਨੇ। ਇਹ ਪਹਿਲਾ ਬੈਚ ਆਇਆ 104 ਦਾ, ਜਿਸ ਚੋਂ 30 ਪੰਜਾਬ ਦੇ ਨੇ। ਇਹਦਾ ਮਤਲਬ ਆਉਣ ਵਾਲੇ ਦਿਨਾਂ ਵਿੱਚ ਹੋਰ ਵਧੇਰੇ ਸਾਡੇ ਨੌਜਵਾਨ ਜਿਹੜੇ ਡਿਪੋਰਟ ਹੋਣਗੇ। ਕੀ ਪੰਜਾਬ ਸਰਕਾਰ ਸਿਰਫ ਲਿਪ ਸਰਵਿਸ ਕਰੇਗੀ, ਜਿਵੇਂ ਕਿਸਾਨਾਂ ਦੇ ਡੱਲੇਵਾਲ ਸਾਹਿਬ ਦੇ ਉੱਤੇ ਕਰ ਰਹੀ ਹੈ ਕਿ ਅਸੀਂ ਬੀਜੇਪੀ ਨਾਲ ਗੱਲ ਕਰ ਲਈ, ਅਸੀਂ ਉਹ ਕਰ ਲਿਆ? ਇਹਨਾਂ ਨੂੰ ਬਹੁਤ ਪੁਖਤਾ ਠੋਸ ਗੱਲ ਕਰਨੀ ਚਾਹੀਦੀ ਪ੍ਰਾਈਮ ਮਿਨਿਸਟਰ ਲੈਵਲ ਦੇ ਉੱਤੇ, ਔਰ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਟਰੰਪ ਨਾਲ ਗੱਲ ਕਰਕੇ ਘੱਟੋ ਘੱਟ ਕੋਈ ਰਾਹ ਇਹਦਾ ਲੱਭਣਾ ਚਾਹੀਦਾ ਵਾ। ਉਹਨਾਂ ਨੂੰ ਕੋਈ ਚਾਹੇ ਤਰਲਾ ਕਰਨ, ਚਾਹੇ ਮਿੰਨਤ ਕਰਨ ਕਿ ਸਾਡੇ ਜਿਹੜੇ ਲੋਕ ਨੇ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਆਰਥਿਕ ਸੰਕਟ 'ਚ ਆ ਜਾਣਗੇ ਅਗਰ ਤੁਸੀਂ ਇਸ ਤਰ੍ਹਾਂ ਨਾਲ ਉਹਨਾਂ ਨੂੰ ਡਿਪੋਰਟ ਕਰਦੇ ਰਹੇ। ਕੋਈ ਉੱਥੇ Government of India should try and approach the International Court for Justice, ਉੱਥੇ ਜਾਣ, ਕਿਉਂਕਿ ਇਹ ਅਲਟੀਮੇਟਲੀ ਇੱਕ ਹਿਊਮਨ ਰਿਸੋਰਸ ਦਾ ਘਾਣ ਹੋ ਰਿਹਾ ਵਾ। ਇੱਕ ਮੈਂ ਕਹਿ ਸਕਦਾ ਕਿ ਹਿਊਮਨ ਰਾਈਟਸ ਦੀ ਉਲੰਘਣਾ ਦੇ ਬਰਾਬਰ ਇਹ ਜਾ ਰਿਹਾ। ਕੀ ਸਾਡੇ ਦੇਸ਼ ਦੀ ਸਰਕਾਰ ਉੱਥੇ ਜਾ ਕੇ ਦਰਵਾਜ਼ਾ ਖੜਕਾਵੇਗੀ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦਾ, ਜਾਂ ਗਵਰਨਮੈਂਟ ਆਫ ਅਮਰੀਕਾ ਦੇ ਨਾਲ, ਟਰੰਪ ਦੇ ਨਾਲ? ਉੱਦਾਂ ਤਾਂ ਟਰੰਪ ਨਾਲ ਕਹਿੰਦੇ ਸਾਡੀ ਬਹੁਤ ਯਾਰੀ ਆ, ਉਹਨਾਂ ਦੀ ਰੈਲੀਆਂ ਵਿੱਚ ਜਾ ਕੇ ਤੁਸੀਂ ਉੱਥੇ ਵੱਡੇ ਵੱਡੇ ਇਕੱਠ ਕਰਕੇ ਭਾਸ਼ਣ ਦਿੰਦੇ ਹੋ, ਕੀ ਉਹਦੇ ਨਾਲ ਗੱਲ ਕਰਕੇ ਸਾਡੇ ਨੌਜਵਾਨਾਂ ਤੇ ਬੱਚਿਆਂ ਦਾ, ਔਰਤਾਂ, ਲੜਕੀਆਂ ਦਾ ਭਵਿੱਖ ਬਚਾਓਗੇ? ਔਰ ਪੰਜਾਬ ਸਰਕਾਰ ਨੂੰ ਕੋਈ ਉਪਰਾਲਾ ਜ਼ਰੂਰ ਕਰਨਾ ਚਾਹੀਦਾ। ਇਹ ਨਹੀਂਗਾ ਕਿ ਉਹ ਆ ਗਏ ਨੇ ਤੇ ਅਸੀਂ ਕੁਝ ਨਹੀਂ ਕਰ ਸਕੇ। ਹਾਲਾਂਕਿ ਜਿਹੜਾ ਮਿਲਟਰੀ ਏਅਰਪਲੇਨ ਆਇਆ ਵਾ, ਅਮਰੀਕਾ ਦਾ, ਉਹ ਸਾਡੀ ਧਰਤੀ ਤੇ ਲੈਂਡ ਕੀਤਾ ਨਾ। After all, aviation authorities, Government of India ਨੇ ਉਹਨਾਂ ਨੂੰ ਪਰਮਿਸ਼ਨ ਲੈਂਡ ਕਰਨ ਦੀ ਉਹਨਾਂ ਨੇ ਦਿੱਤੀ ਹੈ ਨਾ, ਕਿ ਅਸੀਂ ਜਿਵੇਂ ਕਿ ਹੁਣ ਟੈਰਿਫਸ ਲਾ ਰਹੀ ਹੈ American government against Canada and against China and against even on India, ਕਿ ਸਾਡੇ 'ਚ ਇੰਨੀ ਸ਼ਕਤੀ ਹੈ ਕਿ ਅਸੀਂ ਉਹਨਾਂ ਨੂੰ ਬਿਨਾਂ ਇਜਾਜ਼ਤ ਤੋਂ ਜਾਂ ਇਜਾਜ਼ਤ ਇਨਕਾਰ ਕਰ ਦਈਏ ਕਿ ਸਾਡੇ ਤੁਸੀਂ ਬੱਚਿਆਂ ਨੂੰ ਇਸ ਤਰ੍ਹਾਂ ਡਿਪੋਰਟ ਕਰਕੇ ਆਪਣੇ ਜਹਾਜ਼ਾਂ ਵਿੱਚ ਹੱਥਕੜੀਆਂ ਲਾ ਕੇ ਨਹੀਂ ਛੱਡ ਸਕਦੇ। ਲੇਟੈਸਟ ਰਿਪੋਰਟ ਆਉਣ ਤੱਕ, ਜਦ ਤੱਕ ਤੁਹਾਡੇ ਨਾਲ ਗੱਲ ਕਰ ਰਿਹਾ, ਸਾਰੇ ਮਾਪਿਓ ਜਿਹੜੇ ਨੇ ਉਹ ਬੱਚਿਆਂ ਦੇ ਕੋਲ ਅੰਦਰ ਏਵੀਏਸ਼ਨ ਕਲੱਬ ਆ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਦੇ ਅੰਦਰ ਹੀ, ਕਿਸੇ ਨੌਜਵਾਨ ਦੀ ਫੋਟੋ ਨਹੀਂ ਖਿੱਚਣ ਦਿੱਤੀ। ਸਾਰੇ ਪੁਲਿਸ ਵਾਲਿਆਂ ਦੇ ਭਗਵੰਤ ਮਾਨ ਦੀ ਜਿਹੜੀ ਇੱਕ ਫੋਰਸ ਰੱਖੀ ਆਪਣੀ ਦੂਜਿਆਂ ਨੂੰ ਤੰਗ ਕਰਨ ਲਈ, ਉਹਨਾਂ ਦੇ ਫੋਨ ਖੋਹ ਕੇ ਆਈਬੀ ਨੂੰ ਸੱਦਿਆ ਗਿਆ ਔਰ ਸਾਰੀਆਂ ਇੰਟੈਲੀਜੈਂਸ ਏਜੰਸੀਜ਼, ਨੈਸ਼ਨਲ ਮੀਡੀਆ ਉੱਥੇ ਪਹੁੰਚਿਆ ਹੋਇਆ, ਲੇਕਿਨ ਕਿਸੇ ਨੂੰ ਮਿਲਣ ਨਹੀਂ ਦਿੱਤਾ ਗਿਆ, ਕਿਸੇ ਪੇਰੈਂਟ ਨੂੰ ਮੀਡੀਆ ਨਾਲ ਗੱਲ ਨਹੀਂ ਕਰਨ ਦਿੱਤੀ ਗਈ। ਤੇ ਮੈਂ ਸਮਝੂੰਗਾ ਕਿ ਸਾਡੀ ਸਰਕਾਰ ਹੀ ਲਾਚਾਰ ਤੇ ਨਿਹੱਥੀ ਆ ਉਹਨਾਂ ਦੇ ਸਾਹਮਣੇ ਔਰ ਸਭ ਕੁਝ ਅਸੀਂ ਸਰੈਂਡਰ ਕਰ ਰਹੇ ਹਾਂ। ਇਹ ਵਿਸ਼ਾ ਬਹੁਤ ਇੰਪੋਰਟੈਂਟ ਹੈ ਕਿਉਂਕਿ ਅੱਜ ਤੋਂ ਬਾਅਦ ਮੇਰਾ ਖਿਆਲ ਹੈ ਹਜ਼ਾਰਾਂ ਪਰਿਵਾਰਾਂ ਦੇ ਵਿੱਚ ਅੱਜ ਨਮੋਸ਼ੀ ਹੋਵੇਗੀ ਜਿਹੜੇ ਵਿਚਾਰੇ ਇਸ ਤਰ੍ਹਾਂ ਬਾਹਰ ਗਏ ਹੋਏ ਨੇ, ਕਿਉਂਕਿ ਇੱਕ ਦੋ ਚਾਰ ਤਾਂ ਗਏ ਨਹੀਂਗੇ। ਇਹ ਤਾਂ ਹੁਣ ਕਾਫੀ ਅਰਸੇ ਤੋਂ ਇਲੀਗਲ ਟ੍ਰੈਂਡ ਜਿਹੜਾ ਚੱਲ ਰਿਹਾ ਸੀਗਾ ਔਰ ਬਹੁਤ ਨਾਗਰਿਕ ਇਦਾਂ ਦੇ ਨੇ ਅਮਰੀਕਾ 'ਚ, ਈਵਨ ਅਦਰ ਕੰਟਰੀਜ਼, ਜਿਹੜੇ 15 15, 20 20 ਸਾਲ, 25 25 ਸਾਲ, 30 30 ਸਾਲ ਗਏ, ਮੁੜ ਹੀ ਨਹੀਂ ਸਕੇ ਕਿਉਂਕਿ ਉਹਨਾਂ ਦੇ ਉੱਥੇ ਲੈਜਿਟਿਮੇਟ ਪੇਪਰਸ ਹੀ ਨਹੀਂ ਬਣੇ। ਔਰ ਇਹਦੇ ਨਾਲ ਇੱਕ ਇਹ ਵੀ ਸ਼ਾਇਦ ਕਾਨੂੰਨ ਬਣਾਉਣ ਜਾ ਰਹੀ ਹੈ ਅਮਰੀਕਾ ਕਿ ਜਿਹੜੇ ਲੋਕ ਇੱਥੋਂ ਆਪਣੀਆਂ ਔਰਤਾਂ ਜਾਂਦੀਆਂ ਸੀਗੀਆਂ ਤੇ ਪ੍ਰੈਗਨੈਂਟ ਤੇ 5-6 ਮਹੀਨੇ ਤੋਂ ਉੱਥੋਂ ਟਰੈਵਲ ਕਰਕੇ ਤੇ ਬੱਚੇ ਉੱਥੇ ਡਿਲੀਵਰ ਕਰਦੇ ਸੀਗੇ ਤੇ ਉੱਥੋਂ ਦੇ ਨਾਗਰਿਕ ਆਟੋਮੈਟਿਕਲੀ ਬਣ ਜਾਂਦੇ ਸੀ, ਉਹਦੇ ਤੇ ਵੀ ਮੇਰੇ ਖਿਆਲ ਟਰੰਪ ਸਰਕਾਰ ਜਿਹੜੀ ਪਾਬੰਦੀ ਲਾ ਦੇਣ ਲੱਗੀ ਆ। ਸੋ ਸਾਡੇ ਐਵਨਿਊਜ਼, ਓਪਰਚੁਨਿਟੀਜ਼ ਦੁਨੀਆ ਵਿੱਚ ਬੰਦ ਹੋ ਰਹੇ ਨੇ। ਕੈਨੇਡਾ ਵੀ ਬਹੁਤ ਰੋਕ ਰਿਹਾ ਤੇ ਆਸਟ੍ਰੇਲੀਆ ਨੇ ਤੇ ਨਿਊਜ਼ੀਲੈਂਡ ਨੇ ਵੀ ਲਾਜ਼ ਬੜੇ ਕੱਸ ਦਿੱਤੇ ਨੇ। ਤਾਂ ਸਾਨੂੰ ਸਾਡੇ ਬੱਚਿਆਂ ਦੇ ਭਵਿੱਖ ਵਾਸਤੇ ਇੱਥੇ ਪੰਜਾਬ ਦੇ ਵਿੱਚ ਕੁਝ ਸੋਚਣਾ ਪਵੇਗਾ। 3 ਸਾਲ ਹੋ ਗਏ ਨੇ, ਅਸੀਂ ਕੁਝ ਨਹੀਂ ਸੋਚਿਆ। ਅਸੀਂ ਚੁਟਕਲੇ, ਗੱਲਾਂ, ਗੱਪਾਂ, ਕਹਾਣੀਆਂ ਉਹ ਜ਼ਰੂਰ ਸੁਣਾਈਆਂ। ਹੁਣ ਸਮਾਂ ਆ ਗਿਆ, ਭਗਵੰਤ ਮਾਨ ਔਰ ਜਿਹੜੇ ਸਰਕਾਰ 'ਚ ਬੈਠੇ ਨੇ ਲੋਕ ਔਰ ਆਪੋਜੀਸ਼ਨ ਦੇ ਲੀਡਰਸ ਨੂੰ ਵੀ ਕਹੂੰਗਾ ਕਿ ਆਓ ਆਪਾਂ ਇਹਨਾਂ ਤੇ ਬਿਲਡ ਕਰੀਏ ਪ੍ਰੈਸ਼ਰ ਤਾਂ ਕਿ ਇਹ ਸਾਡੇ ਬੱਚਿਆਂ ਦੇ ਭਵਿੱਖ ਵਾਸਤੇ ਕੁਝ ਸੋਚਣ। ਔਰ ਇਮੀਡੀਏਟਲੀ ਜਿਹੜਾ ਮੇਰੇ ਕੋਲ ਮਾਈਂਡ 'ਚ ਆ ਰਿਹਾ ਵਾ ਕਿ ਘੱਟੋ ਘੱਟ ਵਿਧਾਨ ਸਭਾ ਦਾ ਇੱਕ ਦਿਨ ਦਾ ਸਪੈਸ਼ਲ ਸੈਸ਼ਨ ਕੱਲੇ ਇਸ ਇਸ਼ੂ ਦੇ ਉੱਤੇ ਬੁਲਾ ਕੇ ਤੇ ਸਾਨੂੰ ਡਿਸਕਸ ਔਰ ਗੱਲ ਸੁਣਨੀ ਚਾਹੀਦੀ। ਹੋ ਸਕਦਾ 117 ਚੋਂ ਕੁਝ ਅਕਲਮੰਦ ਐਮਐਲਏ ਕੋਈ out of the box thinking ਕਰਕੇ ਕੋਈ ਚੰਗੇ ਸੁਝਾਅ ਦੇ ਦੇਣ, ਜਿਹਦੇ ਨਾਲ ਸਾਡੇ ਬੱਚਿਆਂ ਦੀ ਜਿਹੜਾ ਭਵਿੱਖ ਖਤਰੇ 'ਚ ਪੈ ਗਿਆ ਉਹ ਬਚਾਇਆ ਜਾ ਸਕੇ। ਤਾਂ ਨੁਕਤਾਚੀਨੀ ਮੈਂ ਜ਼ਰੂਰ ਕਰੂੰਗਾ ਕਿ ਜਦੋਂ ਚੰਗਾ ਸਮਾਂ ਹੁੰਦਾ ਤਾਂ ਵਾਹ ਵਾਹ ਖੱਟਣ ਲਈ ਸਾਰੇ ਫਿਰਦੇ ਨੇ ਤੇ ਪੰਜਾਬ ਸਰਕਾਰ, ਸਾਡਾ ਚੀਫ ਮਿਨਿਸਟਰ ਲੀਡਰ ਹੈ ਸਾਡੀ ਸਟੇਟ ਦੇ, 3 ਕਰੋੜ ਪੰਜਾਬੀਆਂ ਦਾ, ਪੰਜਾਬੀ 'ਚ ਜਿਹਨੂੰ ਕਹਿੰਦੇ ਨੇ ਕਿ ਪਿਓ ਆ, ਤੇ ਪਿਓ ਅੱਜ ਗੈਰ ਹਾਜ਼ਰ ਸੀ, ਪਤਾ ਨਹੀਂ ਸ਼ਾਇਦ ਦਿੱਲੀ ਦੁੱਲੀ ਕਿਸੇ ਇਲੈਕਸ਼ਨ 'ਚ ਫਿਰਦੇ ਹੋਣਗੇ। ਇਹ ਬਣਦੀ ਕੰਡੈਮਨੇਸ਼ਨ ਮੈਂ ਜ਼ਰੂਰ ਕਰੂੰਗਾ ਔਰ ਉਮੀਦ ਕਰਦਾ ਕਿ ਸਾਡੀ ਸਰਕਾਰ ਔਰ ਕੇਂਦਰ ਦੀ ਸਰਕਾਰ ਆਉਣ ਵਾਲੇ ਸਮੇਂ 'ਚ ਇਸ ਇਸ਼ੂ ਨੂੰ ਬਹੁਤ ਸੀਰੀਅਸਲੀ ਲੈ ਕੇ ਪਾਰਲੀਮੈਂਟ ਵਿੱਚ ਡਿਸਕਸ ਕਰਕੇ ਉਹਨਾਂ ਦਾ ਭਵਿੱਖ ਬਚਾਉਣ ਦੀ ਕੋਸ਼ਿਸ਼ ਕਰੀਏ। ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੋਸਤੋ, ਕੀ ਤੁਸੀਂ ਸੁਖਪਾਲ ਸਿੰਘ ਖਹਿਰਾ ਦੇ ਇਹਨਾਂ ਦੋਸ਼ਾਂ ਦੇ ਨਾਲ ਸਹਿਮਤ ਹੋ? ਕੀ ਤੁਸੀਂ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ ਜੋ ਉਹਨਾਂ ਨੇ ਕਹੀਆਂ? ਤੇ ਕੀ ਤੁਹਾਨੂੰ ਲੱਗਦਾ ਹੈ ਕਿ ਜੇਕਰ ਸਰਕਾਰਾਂ ਚੱਜ ਦੀਆਂ ਹੁੰਦੀਆਂ ਤਾਂ ਇਹ ਨੌਜਵਾਨਾਂ ਨੂੰ ਇਸ ਤਰ੍ਹਾਂ ਆਪਣੇ ਘਰ-ਬਾਰ ਨਾ ਛੱਡਣੇ ਪੈਂਦੇ ਤੇ ਅੱਜ ਇਹ ਇੰਨੇ ਆਰਥਿਕ ਬੋਝ ਥੱਲੇ ਵੀ ਨਾ ਦਬਦੇ, ਜੇਕਰ ਉਹਨਾਂ ਨੂੰ ਇੱਥੇ ਹੀ ਰੁਜ਼ਗਾਰ ਮਿਲ ਜਾਂਦਾ? ਇਸ ਬਾਰੇ ਤੁਹਾਨੂੰ ਕੀ ਲੱਗਦਾ, ਜਰੂਰ ਕਮੈਂਟ ਕਰਨਾ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਜਰੂਰ ਸ਼ੇਅਰ ਕਰ ਦੇਣਾ, ਕਮੈਂਟਾਂ ਦੇ ਵਿੱਚ ਆਪਣੀ ਰਾਏ ਦੱਸਣੀ ਤੇ ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab TV ਨੂੰ ਜਰੂਰ ਹੁਣੇ ਸਬਸਕ੍ਰਾਈਬ ਕਰ ਲੈਣਾ। ਸੋ ਇਸ ਖਾਸ ਖਬਰ ਦੇ ਵਿੱਚ ਇੰਨਾ ਹੀ, ਮਿਲਾਂਗੇ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ। ਤੁਸੀਂ ਬਣੇ ਰਹਿਣਾ Swag Punjab TV ਦੇ ਨਾਲ। ਇੱਥੇ ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ।